ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Batth dairy farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਣੇ ਕੋਲ 5-6 ਝੋਟੀਆਂ ਸੇਲ ਆ, ਬਹੁਤ ਚੰਗੀਆਂ ਕੁਆਲਿਟੀ ਦੀਆਂ। ਇੱਕ ਨੀਲੀ ਰਾਵੀ ਦੀ, ਇੱਕ ਬੂਰੀ ਝੋਟੀ ਤੇ ਚਾਰ ਮੋਹਰਾ 'ਚ ਆ ਝੋਟੀਆਂ, ਬਹੁਤ ਚੰਗੀ ਕੁਆਲਿਟੀ ਹਰਿਆਣੇ ਦੀਆਂ ਆਪਣੇ ਕੋਲ। ਤੇ ਆਜੋ ਬਾਠ ਸਾਹਿਬ ਹੋਣਾਂ ਨਾਲ ਕਰਦੇ ਆ ਜੀ ਗੱਲ ਜੀ। ਸਤਿ ਸ਼੍ਰੀ ਅਕਾਲ ਬਾਠ ਸਾਹਿਬ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਮਹਾਰਾਜ ਬਾਠ ਸਾਹਿਬ।
ਕੀ ਹਾਲ ਚਾਲ ਜੀ?
ਕਿਰਪਾ ਗੁਰੂ ਰਾਮਦਾਸ ਪਾਤਸ਼ਾਹ ਦੀ, ਬਾਬੇ ਦੀਪ ਸਿੰਘ ਦੀ।
ਹਾਂਜੀ। ਅੱਜ
ਮਾਲ ਵਿਕਦਾ ਜਾਂਦਾ ਵਾ, ਆਪ ਹੀ ਭੈਣ ਭਰਾਵਾਂ ਨੂੰ ਆ ਆ ਕੇ ਡੱਕਿਆ ਸੀ, 2 ਦਿਨ ਹੋ ਗਏ ਆ।
ਹਾਂਜੀ ਹਾਂਜੀ।
ਤੇ ਮਤਲਬ ਕਿ ਗੱਲ ਇਸ ਤਰ੍ਹਾਂ ਵਾ ਵੀ ਮੈਂ ਕਿਹਾ ਮਾਲ ਦਿਹਾੜੀ ਸਾਂਭ ਲਈਏ, ਚੋ ਲਈਏ 2-4 ਦਿਨ, ਫਿਰ ਪਤਾ ਲੱਗ ਜਾਂਦਾ ਮਾਲ ਦਾ ਵੀ ਕਿੰਨਾ ਕਿੰਨਾ ਦੁੱਧ ਆ।
ਹਾਂਜੀ
ਇਹ ਨਹੀਂ ਵੀ ਹਵਾ 'ਚ ਹੀ ਬੱਲੇ ਦੌੜੇ ਆ ਵੀ 15-14 ਕਿਲੋ ਦੱਸੀ ਜਾਣਾ ਵਾ, ਮਈਆਂ ਕੋਲ ਦੁੱਧ ਜਿਹਦੇ ਕੋਲ ਹੋਊਗਾ ਉਹ ਦੱਸਾਂਗੇ।
ਹਾਂਜੀ ਹਾਂਜੀ।
ਆਪਣਾ ਹੁਣ ਭੈਣ ਭਰਾ ਜਿਹੜੇ ਮਾਲ ਇੰਨੇ ਚਿਰ ਹੋ ਗਏ ਖੰਡਿਆਂ ਨੂੰ, ਉਹ ਤੇ ਆਪਣੇ ਵਿਸ਼ਵਾਸ ਤੇ ਲਈ ਜਾਂਦੇ। ਜਿਹੜੇ ਨਵੇਂ ਭੈਣ ਭਰਾ ਉਹਨਾਂ ਨੂੰ ਚਵਾ ਕੇ ਦੋ ਡੰਗ ਦੇਈਦਾ।
ਹਾਂਜੀ।
ਹੁਣ ਉਦੋਂ ਝੋਟੀਆਂ ਦਿੱਤੀਆਂ ਸੀ ਦੋ ਦੋ ਟੱਕ ਚਵਾ ਕੇ ਫੇਰ ਦਿੱਤੀਆਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਪੂਰਾ ਦੁੱਧ ਮਿਣ ਮਿਣ ਕੇ ਲੀਟਰਾਂ ਨਾਲ ਅਗਲਿਆਂ ਨੇ ਖੜਿਆ। ਤੇ ਚੰਗੀਆਂ ਵਾ ਕੁਆਲਿਟੀਆਂ ਜਿਹੜੀਆਂ ਝੋਟੀਆਂ ਦੋਵਾਂ ਚਵਾਂ ਦਿਨਾਂ ਦੀਆਂ ਸੂਈਆਂ ਵਾ, ਹਫ਼ਤੇ ਦੀਆਂ ਸੂਈਆਂ ਵਾ।
ਠੀਕ ਹੈ, ਠੀਕ ਹੈ।
ਜਿਹੜੀਆਂ ਪਹਿਲਣਾਂ ਝੋਟੀਆਂ ਵਾ ਉਹ ਤੇ ਇਹੋ ਹੀ ਕੋਈ 10 ਕਿਲੋ, ਕੋਈ 9 ਕਿਲੋ ਦੁੱਧ, 12-13 ਕਿਲੋ ਪਹਿਲਣਾ ਚੰਗੀ ਝੋਟੀ ਜਿਹੜੀ ਕੁਆਲਿਟੀ ਵਾਲੀ ਆ ਉਹ ਕੱਢ ਦਿੰਦੀ ਆ ਦੁੱਧ। ਤੇ ਹੁਣ ਬਹੁਤ ਟੌਪ ਦੀਆਂ ਵਾ।
ਹਾਂਜੀ
ਪਿੰਡ ਆਪਣਾ ਜੀ ਮੱਤੇ ਵਾਲਾ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਕਈ ਭੈਣ ਭਰਾ ਫੋਨ ਪੁੱਛਦੇ ਆ, ਵੀ ਐਡਰੈਸ ਪੁੱਛਦੇ ਆ, ਤੇ ਪਿੰਡ ਆਪਣਾ ਜੀ ਮੱਤੇ ਵਾਲਾ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਤੇ ਫੋਨ ਨੰਬਰ 8879962965। ਆ ਕੇ ਵੇਖ ਕੇ, ਬਾਜ਼ਾਰ ਥੋੜਾ ਜਿਹਾ ਛਾਲ ਮਾਰੀ ਆ ਬਾਜ਼ਾਰ ਨੇ, ਆ ਕੇ ਵੇਖ ਕੇ ਮਤਲਬ ਕਿ ਫਿਰ ਜਿੱਥੋਂ ਵੀ ਕਿਸੇ ਨੇ ਭੈਣ ਭਰਾ ਨੇ ਲੈਣੀ ਆ, ਪੈਸੇ ਮਤਲਬ ਕਿ ਮੈਂ ਦਾ ਰੇਟ ਹੋਇਆ ਵਾ ਫੁੱਲ ਤੇਜ਼, ਵੇਖ ਕੇ ਚੰਗੀ ਤਰ੍ਹਾਂ, ਮਤਲਬ ਕਿ ਦੁੱਧ ਕਿਲੋ ਖੰਡ ਵੱਧ ਘੱਟ ਦੀ ਨਹੀਂ ਗੱਲ ਕੋਈ, ਚਵਾਈ ਦਾ ਡੰਗਰ ਚੰਗਾ ਹੋਵੇ, ਚੋਣ ਪੋਲਾ ਪਾਲਾ, ਕਈ ਭੈਣਾਂ ਚੋਂਦੇ ਆ, ਕਈ ਵੀ ਚੋਂਦੇ, ਕਈ ਬੱਚੇ ਚੋਂਦੇ ਆ।
ਹਾਂਜੀ ਹਾਂਜੀ। ਬਾਜ਼ਾਰ 'ਚ ਉੱਚਾ ਹੋ ਗਿਆ ਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਚੰਗੀ ਮੈਂਹ ਵੇਖ ਕੇ ਜਿੱਥੋਂ ਵੀ ਲੈਣੀ ਲਓ। ਆਹ ਝੋਟੀ ਨੂੰ ਅੱਜ ਸੂਈ ਨੂੰ ਛੇਵਾਂ ਦਿਨ ਵਾ।
ਠੀਕ ਹੈ।
ਉਹਨਾਂ ਦੇ ਕਹਿਣ ਮੁਤਾਬਕ ਕਹਿੰਦੇ ਕੋਹੇ ਨੂਰ ਦੀ ਆ, ਤਾਂ ਆਪਾਂ ਨੂੰ ਨਹੀਂ ਪਤਾ ਕੋਈ।
ਹਾਂਜੀ।
ਇਹਦੇ ਕੋਲ ਝੋਟੀ ਕੋ ਝੱਗ ਝੁੱਗ ਵਾਲਾ ਭਾਵੇਂ 12 ਲੀਟਰ ਹੀ ਹੋਵੇ, ਪਰ 10 ਤੇ 11 ਲੀਟਰਾਂ ਨਾਲ ਘਲਾਉਣੀ ਆ। ਅੱਜ ਛੇਵਾਂ ਦਿਨ ਸੂਈ ਨੂੰ ਆ। ਹਾਂ, ਜਿਹੜਾ ਬੰਦਾ ਸਾਡੇ ਕੋਲ ਭੈਣ ਭਰਾ ਖੜਦਾ, ਕੱਟਾ ਮਗਰੋਂ, ਬਹੁਤ ਜ਼ਿਆਦੀ ਚੋਣ ਚਾਣ ਚੰਗੀ, ਸਰੀਰ ਸਰਾਰ ਬੜਾ ਚੰਗਾ, ਮੂੰਹੋਂ ਚਾਰ ਦੰਦ, ਚਾਰ ਦੰਦ, ਬਲ ਕੋਲ ਬੜਾ।
ਛੇਵਾਂ ਦਿਨ ਸੂਈ ਨੂੰ ਤੇ ਮਗਰ ਕੱਟਾ। ਠੀਕ ਹੈ। ਠੀਕ। ਵੇਖੋ ਚਾਰ ਦੰਦ ਕੱਟੀ ਤੇ ਵੇਖੋ ਪਲੀ ਪਲਾਈ ਕੱਟੀ ਆ। ਇੱਧਰ ਵੇਖੋ।
ਉਹਨਾਂ ਦੇ ਕਹਿਣ ਮੁਤਾਬਕ ਵੀ ਕੋਹੀ ਨੂਰ ਦੀ ਹੈ।
ਐ ਵੀ ਆ ਵੇਖੋ, ਜੈਡ ਬਲੈਕ ਆ। ਆ ਵੇਖੋ, ਇਹ ਜੈਡ ਬਲੈਕ ਪੂਰੀ, ਇੱਕ ਵਾਲ ਨਹੀਂ ਚਿੱਟਾ ਹੋਵੇ।
ਹਾਂ ਹਾਂ। ਆ ਵੇਖੋ ਜੈਡ ਬਲੈਕ ਕੱਟੀ। ਇੱਧਰ ਵੇਖੋ,
ਐ ਸਰੀਰ ਸਰਾਰ ਬੜਾ, ਸਰੀਰ ਪੱਖੋਂ ਬੜੀ ਚੰਗੀ, ਸਾਂਭ ਬੜੀ ਚੰਗੀ ਕੀਤੀ ਐ ਕਰਕੇ ਪਿੱਛੇ ਲਿਆ ਕਿ ਸਾਂਭ ਬੜੀ ਕਿਸੇ ਭੈਣ ਭਰਾ ਨੇ ਕੀਤੀ ਆ, ਕਰਦੀ ਘੋੜੀ ਵਾਂਗੂ ਮੜਕ ਮੜਕ ਕਰਦੀ ਤੁਰਦੀ ਆ।
ਇੱਧਰ ਐਂ ਲੈ ਜਾਓ, ਫੇਰ ਲੈ ਆਓ ਤੁਹਾਨੂੰ। ਆ ਵੇਖੋ। ਹਾਂਜੀ ਹਾਂਜੀ। ਆ ਵੇਖੋ,
ਸਰੀਰ ਪੱਖੋਂ ਬੜੀ ਚੰਗੀ ਆ,
ਇੱਧਰ ਵੇਖੋ, ਕੱਟੀ ਬਹੁਤ ਚੰਗੀ ਆ।
ਵੀ ਸਰੀਰ ਪੱਖੋਂ ਬਹੁਤ ਚੰਗੀ ਆ।
ਲੈ ਆਓ
ਚਾਰ ਦੰਦ ਆ ਕੱਟੀ ਦੇ।
ਨਿਕਲ ਜਾਂਦੀ ਮੈਂ ਤੇ ਬੰਦੇ ਨਾਲੋਂ ਅੱਗੋਂ ਗਾੜੀ ਨਿਕਲਣ ਪੈਂਦੀ ਆ ਤੇ।
ਹੌਲੀ ਹੌਲੀ।
ਏਦਾਂ ਭਾਵੇਂ ਮੂੰਹ ਮਾ ਵਿਖਾ ਲਓ।
ਚਾਰ ਦੰਦ ਆ ਪਿਓਰ, ਠੰਡੀਆਂ ਧੀਰੀਆਂ।
ਆ ਵੇਖੋ,
ਆ ਵੇਖੋ,
ਚੌਗੀ ਆ,
ਹਾਂ, ਚੌਗੀ ਚੌਗੀ ਆ।
ਪਿਓਰ ਚੌਗੀ ਆ ਜਾਂਦ। ਹਾਂਜੀ ਜੀ, ਚੌਗੀ ਚੌਗੀ ਜਾਂਦ।
ਚਾਰ ਦੰਦ ਆ, ਚਾਰ। ਜਿਹੜੀ ਕਵਾਂਗੇ ਚਾਰ ਦੰਦ ਚਾਰ ਹੀ ਹੋਊਗੀ, ਜੇ ਜਿਹੜੀ ਦੋਂਦੀ ਹੋਊ ਦੋਂਦੀ।
ਇਹ ਆ ਵੇਖੋ ਥਣ ਕੁਆਲਿਟੀ ਵੇਖੋ,
ਥਣ ਬੜਾ ਮੋਟਾ ਮੋਟਾ ਥਣ ਲੱਗਾ ਕੱਟੀ ਨੂੰ, ਮੋਟਾ ਮੋਟਾ ਥਣ ਲੱਗਾ ਵਾ।
ਥਣ ਬੜਾ ਚੰਗਾ ਵਾ। ਇੱਧਰ ਵੇਖੋ।
ਐ ਮਤਲਬ ਕਿ ਕਿਤੇ ਸ਼ਾਇਦ ਹੋ ਸਕਦਾ ਇੱਕ ਦੋ ਵਾਲ ਹੀ ਭਾਵੇਂ ਚਿੱਟੇ ਹੋਣ, ਨਹੀਂ ਹੈ ਨਹੀਂ ਜੇ ਵੀ, ਹੈ ਨਹੀਂ ਜੇ, ਹੈ ਨਹੀਂ ਹੈ।
ਹਾਂਜੀ ਹਾਂਜੀ। ਅੱਛਾ ਜੀ, ਨਹੀਂ ਹੈ ਨਹੀਂ, ਠੀਕ ਹੈ ਠੀਕ।
ਇੱਕ ਵੀ ਵਾਲ ਨੀ ਚਿੱਟਾ ਵੇਖ,
ਉਹਨਾਂ ਦੇ ਕਹਿਣ ਮੁਤਾਬਕ ਆ ਵੀ ਕੋਹੇ ਨੂਰ ਦੀ ਆ, ਆਪਾਂ ਨੂੰ ਨਹੀਂ ਪਤਾ ਵੀ ਇਹ ਕਾਹਦੀ ਆ ਕਾਹਦੀ ਨਹੀਂ ਆਵੇ ਇਹ ਕਾਹਦੀ।
ਹਾਂਜੀ ਹਾਂਜੀ। ਆ ਵੇਖੋ ਕੱਟੀ ਵੇਖੋ, ਬਹੁਤ ਸੀਲ ਹੈ।
ਜਿਆਦੀ ਸੀਲ ਠੰਡੀ ਹੈ।
ਜੇ ਤੇ ਚੰਗੀ ਕੋਈ ਸੇਵਾ ਕਰੂਗਾ ਤਾਂ ਦੁੱਧ 14 ਲੀਟਰ ਵੀ ਭਰ ਸਕਦੀ ਆ,
ਇੱਧਰ ਵਿਖਾ ਲਓ ਥਣ ਇੱਕ ਵਾਰੀ, ਇਹ ਕਿੱਡਾ ਵਧੀਆ ਵਿਰਲਾਂ 'ਚ ਥਣ ਲੱਗਾ।
ਹਾਂ
ਪਰ ਆਪਾਂ ਝੋਟੀ ਜਿਹੜੀ ਹੈ ਨਾ, ਆਪਾਂ ਝੋਟੀ 11 ਲੀਟਰਾਂ ਨਾਲ ਘਲਾਉਣੀ ਆ।
ਹਾਂਜੀ ਹਾਂਜੀ।
ਕੋਈ ਸਾਈ ਪਾਵੇ ਦੋ ਟਾਈਮ ਤਿੰਨ ਟਾਈਮ ਚਵਾ ਕੇ ਫਿਰ ਦੇਵਾਂਗੇ। ਮੈਂ ਐਵੇਂ ਕਹਿਣ ਵਾਲੀ ਗੱਲ ਨਹੀਂ ਵੀ ਕਹਿ ਦੇਣਾ ਝੋਟੀ 13 ਲੀਟਰ ਵੀ ਭਰ ਸਕਦੀ, 14 ਵੀ ਭਰ ਸਕਦੀ ਆ, ਪਰ ਆਪਾਂ ਰੇਟ ਜਿਹੜਾ ਵਾ ਇਹੋ 11 12 ਲੀਟਰਾਂ ਨਾਲ ਲੈਣਾ ਵਾ। ਰੇਟ ਝੋਟੀ ਦਾ 1.5 ਵੀ ਕਰ ਲਈਏ, 1.40 ਵੀ ਕਰ ਲਈਏ, ਵਿਕਦੀ ਆ, ਪਰ ਆਪਣਾ ਰੇਟ ਸ਼ੁਰੂ ਤੋਂ ਜਾਇਜ਼ ਰਿਹਾ।
ਹਾਂਜੀ ਹਾਂਜੀ।
ਇਹ ਧਮਾਕੇ ਪਾਉਣ ਵਾਲੀ ਗੱਲ ਆ, 1.30 ਦੀ ਦੇ ਦਾਂਗੇ ਝੋਟੀ।
1.30 ਦੀ।
ਹਾਂ, ਬਾਕੀ ਜੋ ਥੋੜੀ ਬਾਲੀ ਕੋਈ ਛੋਟ ਹੋਊਗੀ, ਜ਼ਿਆਦਾ ਨਹੀਂ।
ਹਾਂਜੀ ਜੱਗੀ ਜੀ, ਜੱਗੀ ਜੀ।
2000 ਕਰਦਾ ਹੀ ਛੋੜ,
2000 ਕਰ ਦਾਂਗੇ
ਠੀਕ ਹੈ
2000 ਕਰਦਾ, 1.28 ਦੀ ਦੇ ਦਾਂਗੇ।
1.28 ਦੀ। ਪਰ ਇਹੋ ਜਿਹੀ ਝੋਟੀ ਮਿਲਣੀ ਨਹੀਂ ਜੇ।
ਠੀਕ ਹੈ ਠੀਕ ਹੈ।
ਇਹੋ ਜਿਹੀ ਝੋਟੀ ਪਤਾ ਕਿੰਨੇ ਰੁਪਈਆ ਦੀ ਮਿਲਣੀ?
ਨਹੀਂ ਨਹੀਂ, ਕੱਟੀ ਪਲੀ ਪਲਾਈ ਆ, ਪਾਲਣ ਦਾ ਮੁੱਲ ਨਹੀਂ ਮਿਲਦਾ।
1.40 1.45 ਦੀ। ਹਾਂ,
ਬੜੀ ਚੰਗੀ ਕੱਟੀ, ਸਾਫ ਬੜੀ ਹੈ।
ਤੇ ਮਗਰ ਕੱਟਾ ਵੀ ਬੜਾ ਚੰਗਾ।
ਇੱਕ ਗੱਲ ਜੇ ਵੇਖ ਕੇ ਵੀਡੀਓ ਚੰਗੀ ਤਰ੍ਹਾਂ ਨਾ ਅੱਖਾਂ ਮੀਟ ਕੇ ਲੈ ਜੇ ਕੋਈ, ਇਹਦੇ ਚ ਕੋਈ
ਹਾਂ
ਇੱਧਰ ਵੇਖੋ, ਕੱਟੀ ਵਰਗਾ ਬੱਚਾ ਵਾ।
ਲਾਮੇ ਵਾਲੀ ਗੱਲ ਨਹੀਂ ਜੀ ਹੈਗੀ।
ਹਾਂ,
ਹਾਂਜੀ, ਤੇ
ਹਾਂ ਵੀ ਲਾਮੇ ਵਾਲਾ
ਤਾਜ਼ਾ ਬੱਚਾ,
ਆ ਜਾਓ ਦੂਜੇ ਨੰਬਰ ਤੇ।
ਨਹੀਂ ਕੋਈ ਗੱਲ। ਇਹਨੂੰ ਅੱਜ ਸੂਈ ਨੂੰ ਤੀਜਾ ਦਿਨ ਆ, ਪਰਸੋਂ ਦੀ ਸੂਈ ਆ।
ਤੀਜਾ ਦਿਨ ਸੂਈ ਨੂੰ। ਠੀਕ ਹੈ
ਬੋਲਿਓ ਖਾਲੀ ਹੁੰਦਿਆਂ ਸਾਰੀ ਝੋਟੀ ਕੋ 10 ਕਿਲੋ ਬੋਲਾ ਵਾ।
ਠੀਕ ਹੈ।
ਚੋ ਕੇ, ਇਹ ਨਹੀਂ ਵੀ ਕਹਿਣ ਵਾਲੀ ਗੱਲ ਨਹੀਂ, ਚੋ ਕੇ ਦੋ ਡੰਗ ਤਿੰਨ ਡੰਗ ਫੇਰ ਦੇਵਾਂਗੇ।
ਜਾਨ
ਉਂਗਲ ਉਂਗਲ ਜਿੱਡੀ ਮੋਟੀ ਧਾਰ ਵਾ ਇਹਦੀ, ਚੋਣ ਬਹੁਤ ਚੰਗੀ ਆ।
ਆ ਵੇਖੋ ਕੱਟੀ,
ਇਹ ਵੀ ਸ਼ਾਇਦ ਚੌਕੀ ਹੋਵੇ, ਮੂੰਹ ਨਹੀਂ ਫੜ ਕੇ ਵੇਖਿਆ ਇਹਦਾ। ਇਹਦੇ ਮਗਰ ਵੀ ਕੱਟਾ ਵਾ, ਤੀਜਾ ਦਿਨ ਹੋਇਆ, ਮੋਟਾ ਮੋਟਾ ਥਣ ਵਾ ਇਹਦਾ ਵੀ।
ਇਹਦਾ ਵੀ ਚੰਗਾ ਕੁਆਲਿਟੀ।
ਆ ਵੇ
ਇੱਧਰ ਵੇਖੋ ਥਾਣ ਵੇਖੋ ਤੁਸੀਂ ਇਹਦਾ, ਇੱਧਰ ਵੇਖੋ,
ਐ ਨਹੀਂ ਘੁਮਾਇਆ ਜੀ,
ਬੜੀ ਚੰਗੀ।
ਐ ਨਹੀਂ
ਬਾਕੀ ਬਾੜ ਸਾਹਿਬ ਚੋਣ ਤੇ ਮਤਲਬ ਦੇਣੀ ਨਹੀਂ ਨਾ ਕਿਸੇ ਨੂੰ, ਇੰਨੀ ਚੋਣ ਚੰਗੀ।
ਇੱਧਰ ਵੇਖੋ, ਤੁਹਾਨੂੰ ਆ ਪਿੱਛੋਂ ਇੱਧਰ ਵੇਖੋ ਤੇ ਆ ਪਿੱਛੋਂ ਵਿਖਾਉਂਦੇ। ਲੈ ਆਓ ਇੱਕ ਮਿੰਟ।
ਅੱਛਾ,
ਆ ਵੇਖੋ ਕਿੰਨੀ ਪਿੱਛੋਂ ਬਣੀ ਆ, ਇੱਧਰ ਵੇਖੋ।
ਬੋਲੇ ਖਾਲੀ ਹੁੰਦਿਆਂ ਸਾਰੀ ਝੋਟੀ ਕੋ ਨਾ 10 ਲੀਟਰ ਹੀ ਬੋਲਾ ਵਾ।
ਹਾਂਜੀ, ਇੱਥੇ ਐਵੇਂ ਘੁਮਾ
ਇਹ ਨਾ ਕੋਈ ਭੈਣ ਭਰਾ ਸੋਚੇ ਵੀ ਇਹਦੇ ਤੇ 9 ਹੋਊਗਾ, 8 ਹੋਊਗਾ, 10 ਲੀਟਰ ਬੋਲਾ ਚੋ ਕੇ ਫੇਰ ਦੇਵਾਂਗੇ ਮੈਂ।
ਹੌਲੀ ਹੌਲੀ। ਆ ਹਾਂਜੀ ਹਾਂਜੀ।
ਚੋਣ ਬਹੁਤ ਜ਼ਿਆਦਾ ਚੰਗੀ, ਚੋਣ ਤੇ ਉਂਗਲ ਉਂਗਲ ਜਿੱਡੀ ਮੋਟੀ ਧਾਰ, ਥੋੜੀ ਬਾਲੀ ਭਾਲ ਭੁਲ ਹੋ ਸਕਦੀ ਮਾੜੀ ਮੋੜ। ਮੈਂ ਇਹਨੂੰ ਚੋਣ ਨਹੀਂ ਮੈਂ ਮਾੜੀ, ਚੋਣ ਨਹੀਂ ਮੈਂ ਮਾੜੀ, ਇਹ ਚੋਣ ਨਹੀਂ ਮੈਂ ਮਾੜੀ, ਬਹੁਤ ਚੰਗੀ ਆ।
ਆ ਵੇਖੋ, ਇੱਧਰ ਵੇਖੋ ਕਿੰਨਾ ਲੇਵਾ ਲਈ ਫਿਰਦੀ ਆ।
ਆ ਜੱਗੀ ਲਾ ਬੱਚਾ ਮਾੜਾ ਤਾਰਾ ਦੋ ਮਾਰ ਦੀ ਪਟੇ ਮਾਰ ਦੀ ਫੜੀ ਲਾ ਬੱਚਾ ਬੜਾ ਮਾਰ ਦਿੱਤਾ ਨਾ ਜੱਗੀ ਪਟਾ ਤਾਂ ਹੀ ਕੱਢ ਦਿੱਤੀ
ਅਰੇ ਢਿੱਲ ਨਹੀਂ ਨਹੀਂ ਗੱਲ
ਕਿਆ ਬੱਚਾ ਸੁੱਟ ਲੋ, ਇਹਨੂੰ ਕਰ ਧੱਕ ਲਾ। ਉਂਗਲ ਉਂਗਲ ਜਿੱਡੀ ਮੋਟੀ ਚੋਣ ਹੋਊਗੀ।
ਆ ਵੇਖੋ,
ਕੋਈ ਭੂਰ ਨਹੀਂ, ਛੱਟਾ ਨਹੀਂ, ਜਿਆਦੀ ਚੋਣ ਜਿਆਦੀ ਚੰਗੀ, ਅਸਲ ਤੇ ਜਿਆਦੀ ਚੰਗੀ ਆ।
ਇਹ ਆਪਣਾ ਟ੍ਰੈਂਡ ਹੈ, ਅਸਲ ਤੇ ਜ਼ਿਆਦੀ ਚੰਗੀ।
ਹਾਂਜੀ ਹਾਂਜੀ।
ਹੈ ਵੀ ਅਸਲ ਆ ਕੱਟੀਆਂ ਬਾਕੀ ਇਹ।
ਪੂਰਾ ਜ਼ੋਰ ਲਾ ਕੇ ਨਾ ਪੂਰਾ ਫਿਰ ਤੁਰ ਕੇ ਫਿਰ ਝੋਟੀਆਂ ਲਈਆਂ ਵਾ।
ਕੱਟੇ ਜਾਂ ਥਾਣੇ ਬੜੇ ਚੰਗੇ।
ਹੁਣ ਉਹਦਾ ਪਿਛਲੀ ਵੀਡੀਓ ਤੇ ਕਬੀਰ ਚਾਰਾ ਫੌਜੀ ਇਧਰੋਂ ਨਾਲ ਚਲੋ ਲੜਾ, ਇਧਰੋਂ ਸ੍ਰੀ ਹਰਗੋਬਿੰਦਪੁਰ ਵੱਲੋਂ ਉਹ ਵੀਰ ਚਾਰਾ ਮੇਰੇ ਨਾਲ ਲੜੀ ਜਾਵੇ, ਆਂਦਾ ਮੈਂ ਡੇਢ ਮੰਗਦਾ ਮੈਂ ਦਾ। ਮੈਂ ਭਾਜੀ ਤੁਹਾਡੀ ਮੈਂ 1.5 ਲੱਖ ਦੀ, ਆਂਦਾ ਤੁਸੀਂ ਡੇਢ ਦੀ ਕਿੱਦਾਂ ਵੇਚਣ ਦੇ ਜੇ?
ਹਾਂਜੀ
ਮੈਂ ਚੀਜ਼ ਚੀਜ਼ ਦਾ ਮੁੱਲ ਆ ਜੀ, ਤੇ ਚੀਜ਼ ਚੀਜ਼ ਦਾ ਮੁੱਲ।
ਹਾਂਜੀ
ਉਹ ਵੀਰ ਚਾਰਾ ਚੱਲ ਲੜਦਾ ਪਿਆ। ਮੈਂ ਕਿਹਾ ਭਾ ਮੇਰੀ ਤੇਰੇ ਨਾਲ ਕਾਹਦੀ ਲੜਾਈ? ਮੈਂ ਕਿਹਾ ਜੇ ਜਿਆਦੀ ਗੱਲ ਹੋਵੇ ਮੈਂ ਕਿਹਾ ਤੇਰੀ ਵੀਡੀਓ ਫ੍ਰੀ ਅਸੀਂ ਪਾ ਜਾਂਦੇ ਹਾਂ, ਅਸੀਂ ਕਿਹੜਾ ਕੋਈ ਪੈਸਾ ਲੈਣਾ, ਤੇਰੀ ਫ੍ਰੀ ਵੀਡੀਓ ਪਾ ਰਹੇ, ਤੂੰ ਵੀ ਪੈਸੇ ਮੰਗ ਲਈ ਤੇ ਵੇਖ ਜਿਓ।
ਹਾਂਜੀ ਹਾਂਜੀ।
ਠੀਕ ਆ, ਚੀਜ਼ ਵੇਖ ਕੇ ਖੜਦੇ ਆ ਜੀ, ਐਵੇਂ ਲੋਕ ਨਹੀਂ ਲੈ ਜਾਂਦੇ।
ਨਹੀਂ ਨਹੀਂ, ਹਾਂਜੀ, ਇਹ ਗੱਲ ਹੈਗੀ।
ਹਾਂ, ਇਹ ਨਹੀਂ ਵੀ ਜਿਹੜੀ 10 ਵਾਲੀ ਚੀਜ਼ ਆ ਉਹ 20 'ਚ ਕੋਈ ਲੈ ਜਾਊਗਾ, ਜਿੰਨੇ ਦੀ ਕੋਈ ਸ਼ੈ ਵਾ ਉਹਨੇ ਦੀ ਕੋਈ ਖੜਦੇ ਆ, ਬੜੇ ਸਿਆਣੇ ਅੱਜ ਕੱਲ੍ਹ ਲੋਕ।
ਆਹ ਵੇਖੋ, ਤੁਹਾਨੂੰ ਪਿੱਛੇ ਹੋ ਕੇ ਵਿਖਾਉਂਦੇ ਆ।
ਹਾਂ, ਐ ਕੁੜਾ ਚੋਣ ਮੈਂ ਦੀ ਕਿਤੇ ਗੱਲਾਂ ਸਲਾਹ ਕਿਤੇ ਕਰਨ ਵਾਲੀਆਂ, ਜਿਆਦੀ ਚੰਗੀ ਜਿਆਦੀ ਚੰਗੀ ਜਿਹਨੂੰ ਆਖ ਦਿੰਦੇ, ਜਿਆਦੀ ਅਸਲ ਤੇ ਜਿਆਦੀ ਚੰਗੀ। ਥੋੜੀ ਜਿਹੀ ਭਲ ਭੁਲਵਾ ਤੇ ਆ ਅਗਲੇ ਥਣਾਂ ਦੀ ਜੀ, ਥੋੜੀ ਜਿਹੀ ਭਲ ਭੁਲਵਾ। ਇਹ ਤੇ ਧਾਰਾਂ ਇਸ ਕਰਕੇ ਮਾਰੀਆਂ ਵਾ ਵੀ ਇਹ ਝੋਟੀ ਕੋਈ ਨਾ ਵੇਖਣ ਵੀ ਨਾ ਆਵੇ, ਸਾਡੀ ਤਸੱਲੀ ਦੇ ਲੈ ਜੀ।
ਠੀਕ ਠੀਕ ਹੈ, ਇੰਨੀ ਚੋਣ ਚੰਗੀ।
ਥੋੜੀ ਜਿਹੀ ਭਲ ਭੁਲਵਾ ਜਾਂ ਕੱਟੀ ਨੂੰ।
ਠੀਕ ਹੈ।
ਇਹ ਕੱਟੀ ਕੋਈ 1.30 ਨਹੀਂ, ਕੋਈ 1.25 ਨਹੀਂ, 1.20 ਦੀ ਦੇ ਦਾਂਗੇ।
1.20 ਦੀ।
ਹਾਂ, ਜੋ ਜੱਗੀ ਆਖੂਗਾ ਛੋਟ ਕਰ ਦਾਂਗੇ।
ਹਾਂਜੀ ਜੱਗੀ ਜੀ।
10 ਲੀਟਰ ਕਹਿਣ ਵਾਲਾ ਨਹੀਂ, ਜੇ ਬੋਲਾ ਅਸੀਂ ਮਿਣ ਕੇ ਦੇਵਾਂਗੇ, ਉਦਾਂ ਜਿਹੜਾ ਝੱਗ ਝੁੱਗ ਵਾਲਾ 12 ਲੀਟਰ ਹੀ ਹੋਊਗਾ।
ਠੀਕ ਹੈ। ਹਾਂਜੀ ਜੱਗੀ।
3000 ਕਰਦਾ ਛੋਟ।
ਚਲੋ ਇੱਕ 16 ਦੀ ਦੇ ਦਾਂਗੇ। ਹਾਂ,
1.16
1.16 ਨੇ, ਠੀਕ ਹੈ।
1.16 ਦੀ ਦੇ ਦਾਂਗੇ।
ਜੈਜ਼ ਮੁੱਲ, ਪਰ ਚੋਣ ਜ਼ਿਆਦਾ ਚੰਗੀ ਹੈ ਕੱਟੀ।
1,16,000 ਦੀ ਕੱਟੀ, ਬਹੁਤ ਚੰਗੀ ਕੁਆਲਿਟੀ ਦੀ। ਮਾੜੀ ਹਿੱਕਿਓ, ਤੁਹਾਨੂੰ ਵਿਖਾਉਂਦੇ ਆ।
ਚੋਣ ਬਹੁਤ ਚੰਗੀ ਆ, ਤੇਲ ਤਾਲ ਬੜਾ ਥਣਾਂ ਨੂੰ ਲੱਗਾ ਸੀ, ਜਿਆਦੀ ਚੋਣ ਚੰਗੀ ਹੈ।
ਪਸਮਾ ਵੇਖਿਓ ਇੱਧਰ, ਆਹ ਵੇਖੋ। ਹਾਂਜੀ, ਆਹ ਵੇਖੋ।
ਬੱਚਾ ਥੋੜਾ ਜਿਹਾ ਚੋਲੂਗਾ। ਇਹ ਜੈਸ ਨਾ ਉਹ 1.16 ਦੀ।
ਤੇ ਹੁਣ ਬੂਰੀ ਆ ਗਈ ਆ।
ਬੂਰੀ ਦਾ ਸੂਆ ਦੂਜਾ ਵਾ,
ਇੱਧਰ ਵੇਖੋ, ਤਿਲਾਂ ਵਾਲੀ ਬੂਰੀ ਆ, ਇੱਧਰ ਵੇਖੋ ਇਹ ਆ।
ਪਹਿਲੇ ਸੂਏ ਮਤਲਬ ਕਿ ਆ ਤਿਲ ਵਾ, ਇਹ
ਬਾਹਰ ਕੱਢ ਕੇ
ਹਾਂਜੀ ਹਾਂਜੀ
ਬਾਹਰ ਉੱਥੇ ਕੱਢ ਕੇ ਵਿਖਾਲ ਦੇ ਤੇਲ ਦੇ।
ਬਾਹਰ ਕੱਢ ਕੇ ਵਿਖਾ ਦੇ ਤੁਹਾਨੂੰ ਚਾਨਣੇ।
ਹਾਂਜੀ
ਜਿਆਦੀ ਚੰਗੀ ਆ, ਪੱਕੀ ਬੂਰੀ ਦੀ ਆ।
ਹਾਂਜੀ ਹਾਂਜੀ
ਹਾਂ, ਇਹ ਨਹੀਂ ਵੀ ਤੇਲੀ ਬੂਰੀ ਨਹੀਂ ਗੀ, ਪੱਕੀ ਬੂਰੀ ਆ, ਬਹੁਤ ਜ਼ਿਆਦੀ ਮੈਂ ਚੰਗੀ ਆ, ਮੋਹਰਾ ਨਸਲ ਦੀ ਇਹ ਵੀ ਪਿਓਰ
ਹੁਣ ਵਿਖਾ ਲਓ ਬਾਹਰ ਸਾਹਿਬ, ਇਧਰੋਂ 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 ਵਿਖਾ ਲਓ, ਇੱਧਰ ਆਓ, ਇੱਧਰ ਆਓ।
ਆ। ਇੱਧਰ ਵਿਖਾਓ ਤੇਲ ਦੇ, ਇਹ ਆ ਚੀਜ਼ ਵੇਖੋ, ਇਹ ਤਿਲਾਂ ਨਾਲ ਭਰੀ ਪਈ ਤੇ।
ਆ ਵੇਖੋ,
ਹਾਂਜੀ ਹਾਂਜੀ।
ਹਾਂ
ਆ ਵਿਖਾ ਲਓ, ਆ ਪੂਰੇ
ਆ ਵੇਖੋ।
ਹਾਂ ਹਾਂ, ਤਿੱਪਣ ਤਾਪਣ ਬਹੁਤ ਜ਼ਿਆਦਾ ਚੰਗੀ ਆ।
ਤੇਲ ਆ। ਹਾਂਜੀ,
ਮੈਂ ਮਤਲਬ ਕਿ ਗੱਪਣ ਉਧਰੋਂ ਘੱਟ ਥੋੜੀ ਜਿਹੀ ਲਈਦੀ ਆ, ਚੰਗੀ ਮੈਂ ਵੇਖ ਕੇ ਲਈਦੀ ਆ। ਹੁਣ ਲੈਣੀਆਂ ਪੈਣੀਆਂ, ਬਾਜ਼ਾਰ ਉਲਟ ਪੁਲਟ ਹੋਇਆ ਪਿਆ।
ਹਾਂਜੀ ਹਾਂਜੀ ਹਾਂਜੀ।
ਆਪਣੇ ਸਮਝ ਨਾਲੋਂ 20-20 ਹਜ਼ਾਰ ਰੁਪਈਆ ਮੈਂ ਵੀ 20-20 ਹਜ਼ਾਰ ਰੁਪਈਆ ਮੈਂ ਮਹਿੰਗੀ ਲੈਣ ਡੇ ਆ।
ਆ ਵੇਖੋ, ਥਾਨ ਵੇਖੋ ਕਿੱਡਾ ਵਧੀਆ ਵਧੀਆ ਲੱਗਾ।
ਇਹ ਵੀ ਮੈਂ 15 ਕਿਲੋ ਦੁੱਧ ਭਰੂਗੀ ਤੇ 15 ਕਿਲੋ ਮੈਂ ਦੁੱਧ ਭਰੂਗੀ, ਬਹੁਤ ਚੰਗੀ ਮੈਂ।
ਚੋਣ ਬੜੀ ਆ। ਬਾਕੀ ਗੱਬਣ ਮੈਂ ਵਾਂ, ਵੇਖ ਕੇ ਟਿੱਪ ਕੇ ਫਿਰ ਭੈਣ ਭਰਾ ਖੜੇ, ਕੋਈ ਸਾਡੇ ਕਹਿਣ ਤੇ ਨਾ ਰਵੇ।
ਹਾਂਜੀ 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 ਹਾਂਜੀ, ਟਿੱਪ ਕੇ ਲੈ ਜੀ।
ਅਸੀਂ ਇਹ ਬਾਰ-ਬਾਰ ਹੀ ਇਹ ਗੱਲ ਆਂਦੇ ਜੇ ਵੀ ਇਹ ਕਰਮਾਂ ਵਾਲੀਆਂ ਤੇ ਅਸੀਂ ਫੁੱਲ ਰੁਪਈਏ ਲਾ ਕੇ ਅਸੀਂ ਵੀ
ਆ ਵੇਖੋ ਇੱਕ ਲੇਵਾ ਵਿਖਾ ਲਓ।
ਹਾਂ
ਆਂਦੇ ਆ, ਕੋਈ ਸਾਡੇ ਕਹਿਣ ਤੇ ਨਾ ਰਵੇ ਵੀ ਪਾਗਲ ਆਪਣੀ ਸਮਝ ਨਾਲ ਤੇ ਸਿਆਣਪ ਨਾਲ ਤੇ ਟਿੱਪ ਕੇ ਮੈਂ ਤੇ ਫਿਰ ਖੜੇ।
ਹਾਂਜੀ।
ਹਾਂਜੀ ਹਾਂਜੀ
ਝੋਟੀ ਦੇ ਇੱਕ 60 70 ਦੀ, 1.45 ਦੀ ਦੇ ਦਾਂਗੇ, ਬਾਕੀ ਜੋ ਜੱਗੀ ਆਖੂਗਾ ਕੋਈ ਨਹੀਂ ਕਰ ਦਾਂਗੇ।
ਹਾਂਜੀ ਹਾਂਜੀ ਜੱਗੀ ਜੀ।
ਬਾਕੀ ਕਹਿੰਦੇ ਪਹਿਲੇ ਸੂਏ ਨਾ ਇਹਨੇ ਮਤਲਬ ਵੀ ਬੂਰੀ ਕੱਟੀ ਦਿੱਤੀ, ਕਹਿੰਦਾ ਐਰਕੀ ਵੀ ਕੱਟੀ ਦੇ ਦੇ
ਠੀਕ।
ਐਰਕਾ ਮਾਲਕ ਚਲੋ ਉਹਦੇ ਹੱਥ ਵਸ ਵਾ।
ਮਾਰ ਕੇ। ਬਾਕੀ 3000 ਕਰਦਾ ਹੀ ਛੋੜ।
ਨਹੀਂ, 1.35 ਦੀ ਦੇਵਾਂਗੇ ਬਸ।
ਹਾਂ ਹਾਂ ਨਾ
ਹਾਂ,
1,35,000 ਦੀ।
ਜਾਇਜ਼ ਮੁੱਲ
1.35 ਦੀ ਦੇਵਾਂਗੇ ਬਸ।
ਠੀਕ ਹੈ ਜੀ, 1,35,000 ਦੀ ਬੂਰੀ,
ਹਾਂ, ਜਾਇਜ਼ ਕਰਕੇ ਦੇ।
ਬੂਰੀ ਤੇ ਲਾਂ ਵਾਲੀ ਝੋਲੀ।
ਦੂਜਾ ਸੂਆ।
ਹਾਂਜੀ।
ਆ ਜੇ ਮੈਂ ਉਦੋਂ ਗੋਲੀ ਪਾਈ ਸੀ, ਮੈਂ ਉਦੋਂ ਦੱਸਿਆ 12 ਤੋਂ 13 ਕਿਲੋ ਦੁੱਧ।
ਹਾਂਜੀ ਹਾਂਜੀ ਹਾਂਜੀ
ਅੱਜ ਕੱਟੀ ਸਾਡੇ ਕੋਲ ਚੋ ਕੇ ਖੜੇ ਕੋਈ, ਅੱਜ 9ਵਾਂ ਦਿਨ ਇਹਨੂੰ ਸੂਈ ਨੂੰ ਹੋ ਗਿਆ ਵਾ, 9 ਤੋਂ 10ਵਾਂ ਦਿਨ ਵੀ ਹੋ ਸਕਦਾ ਵਾ। ਕੱਟੀ ਮਗਰੋਂ ਇਹਦੇ 15 ਲੀਟਰ ਦੁੱਧ ਆ, ਹਾਂ, ਚੋ ਕੇ ਕੋਈ ਖੜੇ।
ਹਾਂਜੀ ਹਾਂਜੀ ਹਾਂਜੀ, 15 ਲੀਟਰ ਦੁੱਧ। ਠੀਕ, ਲੈ ਆਓ ਜੱਗੀ।
2.5 ਤੋਂ 3 ਕਿਲੋ ਗਾੜ ਹੀ ਆ। ਇੱਕ ਅੱਗੇ ਇੱਕ ਆਇਆ ਸੀ, ਆਂਦਾ ਸੀ ਵੀ ਗਾੜ 2-2.5 ਕਿਲੋ ਗਾੜ ਹੋਊਗੀ,
ਠੀਕ ਹੈ ਠੀਕ ਹੈ। ਇੱਧਰ ਰੱਖੋ, ਬਿੱਲੀਆਂ ਅੱਖਾਂ ਆਵੇ ਆ।
ਐ ਡਾਇਮੰਡ ਦਾ ਪੀਸ ਆ ਤੇ
ਵੀ 2 ਜਾਂ 2.5 ਕਿਲੋ ਗਾੜ ਹੋਊਗੀ। ਮੈਂ ਦੀ
ਉਧਰ ਨਹੀਂ ਜਾਂਦਾ,
ਲੇਵਾ ਤੇ ਅਲਾਕਾਰ ਹੀ ਕੀਤਾ ਇਹਨੇ ਤੇ ਜ਼ਿਆਦਾ।
ਜਾਣ ਦੋ, ਸਿੱਧੀ ਜਾਣ ਦੋ। ਤੁਹਾਨੂੰ ਇੱਥੋਂ ਲੇਵਾ ਵਿਖਾਉਂਦੇ ਝੋਟੀ ਦਾ। ਇੱਧਰ ਰੱਖੋ,
ਲੇਵਾ ਅਲਾਕਾਰ ਹੀ ਕੀਤਾ ਹੈ ਕਰਮ ਵਾਲੀ ਨੇ।
ਆ ਮਾੜਾ ਘੁਮਾ ਦਿਓ, ਘੁਮਾ ਦਿਓ, ਘੁਮਾ ਦਿਓ।
ਹਾਂਜੀ
ਇਹ ਆ ਵੇਖੋ, ਗਾਂਹ ਪਛਾਂ ਬਣੀ, ਇੱਧਰ ਵੇਖੋ।
ਹਾਂਜੀ, ਬਹੁਤ ਚੰਗੀ।
ਗਾੜ ਝੋਟੀ ਦੀ 2 ਤੋਂ 2.5 ਕਿਲੋ ਗਾੜ ਵਾ ਇਹਦੀ।
ਹਾਂਜੀ ਹਾਂਜੀ, ਆ ਵੇਖੋ, ਹੁਣ ਤੁਹਾਨੂੰ ਉੱਤੋਂ ਵਿਖਾਉਂਦੇ ਆ ਵੇਖੋ।
ਹਾਂ,
ਫਿਰ ਵੀ ਘੁਮਾ ਦਿੰਦੇ ਆ, ਵਿਖਾਲ ਦਿੰਦੇ ਆ। ਵੇਖੋ ਬਾਕੀ ਵੱਡੀ ਆ, ਛੋਟੀ
ਹਾਂਜੀ ਹਾਂਜੀ
ਇਹ ਮੈਂ ਉਹਨਾਂ ਦਾ ਕੋਈ ਕੰਡਾ ਹੀ ਲਿਆਂਦਾ ਵਾ, ਕੰਡਾ ਲਾ ਕੇ ਫਿਰ ਖੜੇ 14 ਕਿਲੋ ਦੁੱਧ ਉਹ 15 16 ਲੀਟਰ,
ਨਾ ਕੋਈ ਕਵੇ। ਹਾਂਜੀ,
ਹਾਂਜੀ ਹਾਂਜੀ, ਲੀਟਰ ਤੇ ਚਲੋ।
ਉਹ ਲੀਟਰ 15 16 ਹੋਊਗਾ ਤੇ 14 ਕਿਲੋ ਕੰਡੇ ਵਾਲਾ ਤੋੜ ਕੇ ਖੜੇ ਕੋਈ
ਹਾਂਜੀ ਹਾਂਜੀ, ਹੋਰ।
ਵੱਡੀ ਆ, ਵੱਡੀ ਫੁੱਲ।
ਇਹ ਹੋਊਗਾ 15 16 ਲੀਟਰ, 14 ਕਿਲੋਆਂ ਦੇ ਨਾਲ ਮੈਂ ਖੜੇ ਜਿਹਨੇ ਖੜਨਾ। ਕਈ ਭੈਣ ਭਰਾ ਪੁੱਛਦੇ ਵੀ ਕਿਲੋ ਕਿੰਨਾ ਹੋਊਗਾ, ਕਿਲੋ ਹੋਊ 14। ਹਾਲੇ ਮੈਲਾ ਮੂਲਾ ਮੈਂ ਨੇ ਸੁੱਟਣਾ ਵਾ, ਇਹ ਮੈਲਾ ਮੂਲਾ ਮੈਂ ਨੇ ਸੁੱਟਣਾ ਵਾ।
ਹਾਂਜੀ ਹਾਂਜੀ,
ਲਿਆ ਜਾਏਗੀ ਬੱਚਾ
ਬੱਚਾ
ਔਰ ਇਹਦੀ ਬੁਰੀ ਪਿਛਾਂ ਕਰ
ਆ ਵੇਖੋ,
ਇਹ ਰੂਹ ਆ ਦੇ, ਇਹ ਰੂਹ ਆਏ, ਇਹਦੀਆਂ ਕਿਆ ਬਾਤਾਂ ਮੈਂ ਨਹੀਂ। ਇਹ ਮੈਂ ਵਾਕਿਆ 18 ਲੀਟਰ ਦੁੱਧ ਭਰੂਗੀ, ਵੀ 18 ਕਿਲੋ ਕੰਡੇ ਵਾਲਾ ਦੁੱਧ ਹੀ ਕੱਢੂ ਮੈਂ। ਇਹਦੇ ਮੈਂ ਮਾਲਕ ਮਿਹਨਤ ਨਸਲ ਜਾਤ ਨੇ ਦੁੱਧ ਕੱਢਣਾ, ਇਹ ਨਸਲ ਜਾਤ ਨੇ।
ਚੰਗੀਆਂ ਹੀ ਮਈਆਂ ਦੁੱਧ ਕੱਢਦੀਆਂ ਜੀ, ਕੁਆਲਿਟੀ ਵਾਲੀ। ਹਾਂਜੀ ਹਾਂਜੀ ਹਾਂਜੀ
ਹਾਲੇ ਮੈਂ ਨਾ ਥੋੜਾ ਜਿਹਾ ਵੰਡ ਰੱਜਾ ਪਾਉਂਦੇ, ਉਹਦੇ ਨਾਲ ਥੋੜਾ ਜਿਹਾ ਪਤਲਾ ਗੋਹਾ ਕਰਦੀ ਆ, ਉਹਦਾ ਕਾਰਨ ਥੋੜਾ ਜਿਹਾ ਨਹੀਂ ਪਾਣੀ ਫੜ ਕੇ ਲੈ
ਹਾਂਜੀ ਹਾਂਜੀ
ਪਾਣੀ
ਉਹਦਾ ਕੰਮ ਥੋੜਾ ਜਿਹਾ ਵੰਡ, ਚਲੋ ਭਾਵੇਂ ਸ਼ਾਇਦ ਪਚਿਆ ਨਾ ਹੋਵੇ ਜਾਂ ਪਤਾ ਨਹੀਂ ਕੀ ਚੱਕਰ ਵਾ। ਮੈਂ ਦੁੱਧ ਕਰੂਗੀ, ਮਾਲਕ ਮਿਹਰ ਕਰੇ, 18 ਕਿਲੋ ਹੀ। ਇਹ ਅਸੀਂ ਵੀ ਉਡਾਈ ਆ ਸਾਨੂੰ, ਜੇ ਅਸੀਂ 160 ਉਦਣ ਮੁੱਲ ਪਾਇਆ ਸੀ ਤੇ 155 58 ਵੀ ਮੁੱਲ ਲਾਉਣ ਡਿਆ 60 ਦੀ।
ਠੀਕ ਹੈ,
ਮੈਂ ਕਿ ਜੇ ਹੁਣ ਦਿਨੋਂ ਦਿਨ ਮੈਂ ਤਾਂ ਤੁਰੀ ਜਾਂਦੀ ਆ, ਜਿੱਦਣ ਮੈਂ 17 18 ਕਿਲੋ, ਜੇ ਕੋਈ ਭੈਣ ਭਰਾ ਇਹਨਾਂ ਗੱਲ ਆਖੇ ਵੀ 17 18 ਕਿਲੋ, ਹੁਣ ਚਾਹਾਂ ਕਿਲੋ ਵਾਲਾ ਮੈਂ ਘਲਾਵਾਂਗੇ। ਜੇ 17 18 ਕਿਲੋ ਦੁੱਧ ਚੋ ਕੇ ਲੈਣਾ ਹੋਊ ਤਾਂ 2 ਲੱਖ ਦੀ ਤੇ ਪਾ ਦੇ ਗੱਲ ਤਾਂ ਸਾਈ ਕੋਈ ਬੰਦਾ 20,000 ਰੁਪਈਆ, 25,000 ਪਾ ਦੇ, 50,000 ਪਾ ਦੇ।
ਠੀਕ ਹੈ।
ਜੇ 17 18 ਕਿਲੋ ਦੁੱਧ ਹੋਊਗਾ, ਲੀਟਰਾਂ ਵਾਲਾ 17 18 ਲੀਟਰ ਦੁੱਧ ਹੋਊਗਾ ਤੇ ਮੈਂ ਕੋਈ ਲੈ ਜੇ ਬੰਦਾ 2 ਲੱਖ ਦੀ, ਜੇ ਘੱਟ ਹੋਊਗਾ ਤੇ 50,000 ਰੁਪਈਆ ਛੋੜ ਕਰਾਂਗੇ ਕਿਲੋ ਪਿੱਛੇ।
ਬੰਨਿਓ ਜੱਗੀ।
ਇਹ ਗੱਲ ਮਾਣ ਵਾ ਮੈਂ ਦਿੱਤੇ। ਪਹਿਲਾਂ ਤੇ ਮੈਂ ਥੋੜਾ ਜਿਹਾ 2 ਕੁ ਦਿਨ ਵਾਂਡਰ ਘੱਟ ਚੁੱਕਿਆ ਸੀ, ਹੁਣ ਵੰਡ ਵੁੰਡ ਚੁੱਕਣ ਦਾ ਵੀ ਬੰਨੀ ਜੱਗੀ ਹੁਣ ਵੰਡ ਵੁੰਡ ਚੁੱਕਣ ਦਾ ਵੀ ਆ। ਮਗਰੋਂ ਦੀ ਉਹ
ਐਂਦੀ ਧਾਰਾ
ਹੱਥ ਚੁੱਕ ਲੱਗੀ, ਪੂਛ ਫੜ ਲਾ ਜੱਗੀ, ਮੋਬਾਈਲ ਦੀ ਲਾਈਟ ਦੀ ਗੱਲ।
ਨੇਰਾ ਜਿਹਾ ਨਾ ਆਵੇ, ਐਂਦੀ ਲਈ ਐਂਦੀ ਛੱਡ। ਹਾਂ, ਦਾ ਪਿਛਲੇ ਚ ਮਾਰ ਲਓ।
2 ਕਿਲੋ ਗਾੜ ਵਾ ਮੈਂ ਦੀ।
ਬੜੀ ਚੋਣ ਚੰਗੀ। ਚਲੋ ਜੀ।
ਮਤਲਬ ਨਿੱਕਾ ਜਿਹਾ ਨਿਆਣਾ ਵੀ ਚੋ ਸਕਦਾ ਵਾ।
ਬੱਚਾ ਵੀ ਨਿਗਾਹ ਚੋਸਾ ਤੋਰ ਜੱਗੀ ਹੁਣ ਹੁਣ ਤੋਰ। ਕਹਿਣ ਵਾਲੀ ਗੱਲ ਨਹੀਂ ਕਿ ਹੁਣ 14 ਕਿਲੋ ਕੰਡਾ ਮਾਰ ਲੇ ਕੋਈ,
ਬਾੜ ਸਾਹਿਬ ਦੁੱਧ ਤੇ ਚਾੜ ਕੇ ਮਈਆਂ ਫੇਰ ਅਸੀਂ ਵੀਡੀਓ ਪਾਉਨੇ, ਉਦਾਂ ਨਹੀਂ ਵੀਡੀਓ ਪਾਉਂਦੇ,
ਉਦਾਂ ਨਹੀਂ ਗਾ ਮਤਲਬ ਕਿ ਮੈਂ ਉਹਦੀ ਵੀਡੀਓ
ਹਾਂਜੀ ਹਾਂਜੀ,
ਉਦਾਂ ਨਹੀਂ, ਮਤਲਬ
ਪਾਉਣੀ, ਮਤਲਬ ਕਿ ਚਾਰ ਚਾਰ ਜਿੱਦਣ ਮੈਂ ਆਈਆਂ ਨੇ 4 ਦਿਨ ਮਈਆਂ ਚੋ ਕੇ ਫਿਰ ਵੀਡੀਓ ਪਾਉਣੀ ਆ। ਇਹ ਨਹੀਂ ਵੀ ਅੱਜ ਮਈਆਂ ਆਈਆਂ ਤੇ ਕੱਲ ਨੂੰ ਵੀਡੀਓ ਪਾ ਦੀ।
ਕਿਉਂਕਿ ਆਪਣੀ ਤਸੱਲੀ ਹੋ ਜੇ, ਇਹ ਆ ਵੀ ਗਾਹਕ ਲਾਮਾ ਦੇਣ ਵਾਲਾ ਨਾ ਬਣੇ, ਲਾਮਾ ਨਾ ਲਵੇ।
ਆਪਣੀ ਫੁੱਲ ਤਸੱਲੀ, ਗਾਹ ਗਲਾ ਮਾਰਾਂ ਦੇ।
ਬਾਕੀ ਏਡੀ ਮੈਂ ਤਾਂ ਲਾਮਾ ਨਹੀਂ ਕੋਈ, ਵੇਖੋ ਕਿੰਨੀ ਚੰਗੀ।
ਇੱਕ ਮਿੰਟ
ਸਾਡੀ ਮੈਂ ਜਾਊਗੀ ਕਿਤੇ ਕਿਲੋ ਖੰਡ ਦੁੱਧ ਘਟਾਊਗੀ ਅਗਲੇ ਸਫ਼ਰ 'ਚ ਗਿਆ।
ਜਾਨ।
ਇਹ ਨਹੀਂ ਵੀ ਮੈਂ ਕਿਤੇ ਗੱਲ ਇਦਾਂ ਮੈਂ ਵੀ 5-5 ਕਿਲੋ ਦੁੱਧ ਹੀ ਜੇ 12-13 ਕਿਲੋ ਦੱਸਿਆ ਤੇ 6 ਕਿਲੋ ਨਿਕਲੇ, ਉਹ ਕੰਮ ਨਾ ਹੋਊਗਾ। ਆ ਵੇਖੋ ਵੇਖੋ, ਮੈਂ ਮੈਦਾਨ ਵੱਡੀ ਫਿਰਦੀ ਕਿ ਨਹੀਂ ਥੱਲੇ, ਟੱਪ ਲਾਈ ਫਿਰਦੀ ਕਿ ਨਹੀਂ ਥੱਲੇ।
ਹਾਂਜੀ ਹਾਂਜੀ,
ਕੰਡਾ ਆਪਣਾ ਲੈ ਆਵੇ ਕੋਈ, ਲੀਟਰਾਂ ਦਾ ਮਿਲਣਾ ਤੇ 15 16 ਵੀ ਹੋ ਸਕਦਾ ਝੱਗ ਵਾਲਾ, ਕੰਡੇ ਵਾਲਾ 14।
ਚਲੋ ਅੱਜ ਦਾ ਰੇਟ ਦੱਸੋ ਕੀ ਹੁਣ?
ਝੋਟੀ ਤੇ 2 ਲੱਖ ਰੁਪਏ ਦੀ ਅੱਜ ਵੀ ਵਿਕੇ ਦਾ ਵਿਕੇ, 160 ਦੀ ਦੇਣੀ ਆ, ਸਿਰਫ 500 ਦਾ ਨੋਟ ਛੋੜ ਹੀ ਹੋਣੀ ਆ ਬਸ।
ਹਾਂਜੀ, ਠੀਕ ਹੈ, ਠੀਕ ਹੈ।
ਹਾਂ, ਇਹ ਚ 500 ਦਾ ਨੋਟ ਛੋੜ ਹੀ ਹੋਣੀ।
ਤੇ ਆਜੋ ਜੱਗੀ ਜੀ।
12-13 ਕਿਲੋ ਦੁੱਧ ਆ, ਮੈਂ ਕੋ ਕੱਟੀ ਮਗਰ ਪੂਰੀ।
ਠੀਕ ਹੈ, ਬੂਰੀ ਕੱਟੀ ਦੋਂਦੀ।
ਹਾਂ, 12 13 ਕਿਲੋ, ਪਰ 12 ਲੀਟਰਾਂ ਨਾਲ ਮੈਂ ਘਲਾਵਾਂਗੇ।
ਠੀਕ ਹੈ, ਜਾਣ ਦੋ ਜੱਗੀ ਜੀ।
ਹਾਂ, ਦੋਂਦੀ ਪਿਓਰ ਤੇ ਪਿਓਰ ਦੋਂਦੀ।
ਪਿਓਰ ਦੋਂਦੀ ਆ।
ਹਾਂ, ਚੱਲ ਨਹੀਂ ਕਰਨਾ।
ਤੇ ਵੇਖਿਓ ਤੁਸੀਂ ਲੇਵਾ ਗੁਲਾਬੀ
ਮੋਟਾ ਮੋਟਾ ਥਣ ਵਾ, ਚੋਣ ਤੇ ਚੋਣ ਗੁਲਾਬੀ ਚੱਡਾ ਐ ਤਿੱਖਾ ਸੰਭਾਲਣਾ ਆ।
ਗੁਲਾਬੀ ਚੱਡਾ ਤੁਹਾਨੂੰ ਵਿਖਾਉਂਦੇ। ਇੱਧਰ ਵੇਖੋ।
ਬੱਚੇ ਗਾਲੀ ਬੰਨਣਾ ਥੋੜਾ ਜਿਹਾ ਨਹੀਂ ਚਲੋ ਥੋੜਾ ਜਿਹਾ ਨਾ ਅੱਧੀ ਦਾ
ਹਾਂਜੀ ਹਾਂਜੀ, ਬੱਚਿਆਂ ਨੇ ਚਲੋ ਜਾਂਦ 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 ਜਾਂਦ।
ਕੱਟੀ ਬਹੁਤ ਚੰਗੀ ਆ, ਸਭ ਤੋਂ ਜ਼ਿਆਦਾ ਚੰਗੀ ਆ,
ਆ ਵੇਖੋ ਤੇ ਇੱਥੇ ਘੁਮਾਇਓ ਮੜਾ, ਘੁਮਾ ਕੇ ਲੈ ਆਓ ਮੜਾ।
ਇੱਕ ਹੋਰ ਆ ਵੀ ਠੰਡੀ ਧੀਰੀ ਮਈ, ਐ ਠੰਡੀ ਧੀਰੀ।
ਠੰਡੀ ਬੜੀ, ਜਿੱਥੇ ਮਰਜ਼ੀ ਬਹਿ ਜਾਓ, ਕੋਈ ਕੱਟੀ ਲੱਤ
ਆ ਵੇਖੋ,
ਕੋਈ ਮਤਲਬ
ਨਹੀਂ ਚੁੱਕਣ ਦਾ ਪਤਾ ਕੋਈ ਵੀ, ਪਿਓਰ ਦੋਂਦੀ,
ਕੋਈ ਆਉਂਦੀਆਂ ਭੈਣਾਂ
ਜਾਣ ਦੋ ਜੱਗੀ।
ਪਿਓਰ ਦੋਂਦੀ,
ਚੋਂਦੀਆਂ, ਮਤਲਬ ਠੰਡੀ ਧੀਰੀ ਮੰਗਦੀਆਂ ਮਈਆਂ, ਤਾਂ ਕਰਕੇ ਵੇਖ ਲਓ ਇਦਾਂ ਭਾਵੇਂ ਇਦਾਂ ਭਾਵੇਂ ਬਹਿ ਜਾਓ।
ਇਹ ਆ ਵੇਖੋ ਗੁਲਾਬੀ ਚੱਡੇ ਦੀ, ਇੱਧਰ ਵੇਖੋ,
ਹਾਂ, ਗੁਲਾਬੀ ਗੁਲਾਬੀ
ਠੰਡੀ ਧੀਰੀ, ਇਹਨੂੰ ਪਰਵਾਹ ਹੀ ਕੋਈ ਨਹੀਂ ਕੱਟੀ ਨੂੰ।
ਆ ਵੇਖੋ ਥਣ ਵੇਖੋ ਕਿੱਡਾ ਮੋਟਾ ਇਹਦਾ ਵੀ ਥਣ।
ਹੁਣ ਚੰਗੀਆਂ ਮਈਆਂ ਆ ਉਹ ਸਾਡੀਆਂ, ਮੈਂ ਇੱਕ ਦੋ ਅੱਗੇ ਵੇਚੀਆਂ ਸੀ ਤੇ ਭੂਸ਼ੀ ਦੇ ਉੱਤੇ ਮਈਆਂ ਮਿਲਦੀਆਂ ਰਹੀਆਂ, ਪਰਵਾਹ ਹੀ ਨਹੀਂ ਗਿਰਨੀਆਂ।
ਹਾਂਜੀ ਹਾਂਜੀ,
ਗੁਲਾਬੀ ਚੱਡੇ ਦੀ ਆ ਝੋਟੀ। ਝੋਟੀ ਤੇ ਅੱਜ ਦੀ ਡੇਟ 'ਚ ਜਿਹੜੇ ਹਿਸਾਬ ਦੇ ਨਾਲ ਬਾਜ਼ਾਰ ਹੁਣ ਤੁਰਿਆ ਵਾ ਨਾ, ਤੇ ਮੈਂ ਤੇ ਮਤਲਬ ਕਿ ਗੱਲ ਇਦਾਂ ਲੱਭਣ ਹੋਰ 20 ਦਿਨਾਂ ਨੂੰ ਮੈਂ ਲੱਭਣੀ ਨਹੀਂ ਗਈ, ਪਰ ਆਪਾਂ ਤੇ ਮੈਂ ਦਾ ਹੀ ਕੰਮ ਕਰਦੇ ਆ।
ਬੜੀ ਚੰਗੀ। ਹਾਂਜੀ ਹਾਂਜੀ,
ਆਪਾਂ ਇਹ ਨਹੀਂ ਵੀ ਮੈਂ ਛੱਡ ਕੇ ਗਾਈਆਂ ਲੋ ਜਾਂਗੇ, ਮੈਂ ਹੀ ਲਵਾਂਗੇ ਤੇ ਮੈਂ ਹੀ ਦੱਸਦਾ ਆਪਣੇ ਕੋਲ ਹੋਣਗੀਆਂ, ਭਾਵੇਂ ਮਹਿੰਗੀ ਨਾ ਮਹਿੰਗੀ ਤੇ ਸਵਾਲੀ ਨਾ ਸਵਾਲੀ।
ਮੈਂ ਹੀ ਲਵਾਂਗੇ,
ਮੈਂ ਹੁਣ ਅੱਜ 1.25 ਦੀ ਆ, 1.20 ਦੀ ਦੇ ਦਈਏ, ਬਾਕੀ ਜੋ ਜੱਗੀ ਆਖੇ ਛੋੜ ਕਰ ਦਾਂਗੇ।
ਕਰ ਦੋ ਮੈਂ। ਹਾਂਜੀ ਜੱਗੀ ਜੀ, ਨਹੀਂ ਹੈਗੀ ਅੱਜ ਤੇ ਇੱਕ 30 ਦੀ ਵੀ ਆ,
ਝੋਟੀ ਦੇ 1.30 ਦੀ ਵੀ ਅੱਜ ਕੱਟੀ ਮਿਲਦਾ,
5000 ਹੀ ਛੋਟ ਕਰ ਦਾਂਗੇ,
1.15 ਦੀ ਬਸ।
ਇੱਕ 15 ਦੀ।
ਜੈਸ ਨੋ ਸਾਹਿਬ।
1.15 ਦੀ।
ਠੀਕ ਹੈ ਜੀ। ਆ ਤੁਹਾਨੂੰ ਨਮੂਨਾ ਵਿਖਾਉਂਦੇ, ਝੋਟੀ ਬਹੁਤ ਜ਼ਿਆਦਾ ਚੰਗੀ।
ਆਹ ਝੋਟੀ ਸੂਣ ਵਾਲੀ ਆ। ਇਹ ਬਾਈ ਉਹਨਾਂ ਬੰਦਿਆਂ ਨੇ ਕਿਹਾ ਵੀ 14 ਲੀਟਰ ਕੱਟੀ ਪਹਿਲਣ ਕੋ ਦੁੱਧ ਕੱਢਿਆ ਵਾ।
ਠੀਕ ਹੈ,
ਥੋੜੀ ਜਿਹੀ ਸਫ਼ਰ ਚ ਆਉਣੇ ਆਉਣੇ ਕਰਕੇ ਨਾ ਥੋੜਾ ਲੱਪਾ ਇਹਨੇ ਮੈਂ ਲਾਇਆ ਵਾ। ਜਿਆਦੀ ਝੋਟੀ ਚੰਗੀ, ਦੂਜਾ ਸੂਆ, 6 ਦੰਦ ਵਾ, ਮੋਟਾ ਮੋਟਾ ਥਣ ਵਾ ਕੱਟੀ ਨੂੰ।
ਝੋਟੀ ਤੁਹਾਨੂੰ ਵਿਖਾਉਂਦੇ ਦੂਰੋਂ ਅੱਗੋਂ।
ਇਹ ਹੋਰ ਵੀ ਵਪਾਰੀ ਵੀਰ ਨੇ ਉੱਧਰ ਪੈਸੇ ਲਾਏ ਸੀ, ਆਪਣੇ ਸੱਜਣ ਮਿੱਤਰ ਹੀ ਆ, ਤੇ ਪੈਸੇ ਉਹਨੇ ਵੀ ਲਾਏ ਸੀ।
ਹਾਂਜੀ ਹਾਂਜੀ,
ਵਪਾਰੀ ਵੀਰ ਵੀਡੀਓ ਵੀ ਪਾਉਂਦਾ ਵਾ ਹੋਰ ਚੈਨਲ ਤੇ, ਉਹਨੇ ਲਾਏ ਸੀ, ਉਹਨੇ ਉੱਥੇ 1.27 ਲਾਇਆ ਸੀ ਇਹ ਮੈਂ ਦਾ
ਠੀਕ ਹੈ।
ਬਾਕੀ ਮੈਂ ਝੋਟੀ ਦੀ ਵੇਖੋ ਵੀ ਸ਼ਾਹੀ ਸ਼ੂਈ ਵੇਖੋ ਕਿੱਡੀ ਸ਼ਾਹੀ, ਸ਼ਾਹੀ ਕਿੱਡੀ।
ਪਿੱਛੇ। ਇਹ ਢੋਲ ਵੱਜ ਕੇ ਇਹ ਸਾਈ ਬੜੀ ਆ, ਇਹ ਢੋਲ ਵੱਜ ਕੇ ਫਿਰ ਝੋਟੀ ਲਈ ਆ। ਉਹ ਆਂਦੇ 1.30 ਤੋਂ ਘੱਟ ਅਸੀਂ ਦੇਣੀ ਨਹੀਂ, 1.27 ਉਹਨੇ ਲਾਇਆ ਸੀ, ਤੇ ਸਾਨੂੰ 7-7 ਹਜ਼ਾਰ ਮਈਆਂ ਦੇ ਖਰਚਾ ਪਿਆ ਵਾ।
ਹਾਂਜੀ,
ਇਹ ਸਭ ਇਹ ਨਹੀਂ ਕੋਈ ਇਹਦੇ ਚ ਮੈਂ ਚ ਕੋਈ ਜਿਆਦੀ ਕੋਈ ਗੱਲ ਗਲਤ ਮਲਤ ਹੋਊਗੀ, ਬਿਲਕੁਲ ਜਾਇਜ਼
ਇਹਦੇ ਕੱਟੀ ਨਾ ਮਤਲਬ ਵੀ
ਆ ਵੇਖੋ,
ਜਾਇਜ਼।
ਜਿੰਨੇ ਕਿਸੇ ਨੇ ਮੂੰਹ ਮਾਂ ਫੜ ਕੇ ਵੇਖਣਾ, ਬੜੀ ਠੰਡੀ ਧੀਰੀ ਆ, ਮੂੰਹ ਮਾਂ ਦੀ ਬੜੀ ਸੀਲ ਠੰਡੀ ਐ।
ਪੋਲੀ ਠੰਡੀ ਧੀਰੀ, ਚੋਣ ਚਾਣ ਤਿੱਪਣ ਤੱਪਣ ਬੜੀ ਪੋਲੀ, ਛਿੱਗੀ
ਜਾਣ ਦੋ ਮੈਡਮ।
ਆ ਵੇਖ ਲਓ, ਆ ਵੇਖ ਲਓ, ਐ ਭਾਵੇਂ ਮੂੰਹ ਮਾਂ ਇਦਾਂ ਫੜੀ।
ਆ ਮੂੰਹ, ਇਹ ਛੇ ਦੰਦ ਆ, ਇਹ ਛੇ ਦੰਦ।
ਛਿੱਗੀ ਮੂੰਹ ਤੇ ਆ ਜਾਣ ਦੋ ਮੈਡਮ।
ਹਾਂ, ਕੰਨੀਆਂ ਉਧਰ ਉਧਰ ਕੰਨੀਆਂ ਐ ਬਰੀਕ ਗਾੜੀਆਂ, ਪਤਲੀ ਝੋਟੀ ਤੇ ਪਿੱਛੋਂ ਚੌੜੀ, ਮੋਟਾ ਮੋਟਾ ਥਣ ਸੂਪੂ, ਅੱਜ ਰਾਤ ਸੂਪੇ ਜਾਂ ਦਿਨੇ ਸੂਪੇ, ਸੂ ਪਊਗੀ ਬਸ ਇੱਕ ਦੋ ਦਿਨ ਹੀ ਖੜੂਗੀ, ਇੱਕ ਦੋ ਦਿਨ ਹੀ ਖੜੂਗੀ। ਇਹ ਝੋਟੀ ਦਾ 1.5 ਲੱਖ ਰੁਪਈਏ ਦੀ ਅੱਜ, ਪਰ ਝੋਟੀ 1.40 ਦੀ ਦੇ ਦਾਂਗੇ, ਬਾਕੀ ਜੋ ਜੱਗੀ ਆਖੂ ਥੋੜਾ ਛੋਟ ਕਰਾਂਗੇ, ਨਹੀਂ ਕੋਈ ਜ਼ਿਆਦਾ
ਹਾਂਜੀ ਜੱਗੀ ਜੀ,
2000 ਕਰ ਦਾਂਗੇ ਛੋਟ।
ਨਹੀਂ, 1.35 ਦੀ ਦੇਵਾਂਗੇ, ਗੱਲ ਕਰੀ ਬਸ।
1.35 ਦੀ।
ਹਾਂ ਬਸ ਇਹੋ ਛੇ ਛੇ ਹੀ ਪਾਊ।
ਠੀਕ ਹੈ ਜੀ।
ਇੱਕ ਨਾ ਝੋਟੀ ਸਾਡੇ ਕੋਲ ਆਈ ਸੀ ਆ, ਬਲਕਿ ਦਿਨ 10 ਹੋ ਗਏ ਇਹਨੂੰ, ਇਹਨੇ ਝੋਟੀ ਨੇ ਆਉਂਦਾ ਬੱਚਾ ਮਰਿਆ ਦੇ ਦਿੱਤਾ ਸੀ, ਬੱਚਾ ਕਢਾਇਆ।
ਹਾਂਜੀ,
ਚਲੋ ਹੁਣ ਦੁੱਧ 8 ਲੀਟਰ ਹੋ ਗਿਆ ਵਾ ਇਹਦੇ ਕੋਲ। ਜੇ ਕੋਈ ਚਾਹਵਾਨ ਹੋਵੇ ਬੰਦਾ, ਸਾਨੂੰ 1.35 ਦੀ ਪੈਂਦੀ।
ਠੀਕ ਹੈ।
ਅੱਜ ਵੇਖੋ ਵੀ ਕਹਿ ਦਿੰਦੇ ਵੀ ਵਪਾਰੀ ਮੁਨਾਫੇ ਆ, ਅੱਜ ਵੇਖਿਓ ਵੀ ਕਿੰਨੇ ਘਟਦੇ ਆ।
ਵਪਾਰੀ ਨੂੰ। ਹਾਂਜੀ ਹਾਂਜੀ,
ਬਾਕੀ ਹਾਲੇ ਅਸੀਂ ਤਾਂ ਮੁੱਲ ਹੀ ਪਾਉਣਾ ਵਾ, ਪਤਾ ਨਹੀਂ ਇੱਥੇ ਆ ਕੇ ਕਿਸੇ ਨੇ ਕੀ ਕਹਿਣਾ ਵਾ। ਮਿਲਾਉਣ ਵੀ ਡਏ ਆ ਪੈਸੇ ਬੰਦੇ, ਕੋਈ ਕਹਿੰਦਾ ਵਾ ਵੀ ਮੈਨੂੰ ਉਧਾਰ ਦੇ ਦੋ, ਕੋਈ ਕਹਿੰਦਾ ਮੈਂ ਇੰਨੇ ਦੀ ਲੱਖ ਦੀ ਲੈ ਜਾਂਦਾ, ਕੋਈ ਕਹਿੰਦਾ ਕੁਛ ਕਰਦਾ।
ਬਾਕੀ ਵੱਡੀ ਆ ਕੱਟੀ ਇਹ ਵੀ।
ਆ ਵੇਖੋ,
ਵੱਡੀ।
ਇਹ ਪਹਿਲਾ ਸੂਆ ਵਾ, ਪਹਿਲਾ
ਉਹਦਾ ਪਲੀ ਪੁਲੀ ਚੰਗੀ ਆ।
ਆ ਵੇਖੋ।
ਸੂਆ ਵਾ, 8 ਕਿਲੋ ਦੁੱਧ ਹੋ ਗਿਆ ਵਾ। ਸੱਤ ਨਾਲ ਹੀ ਕੋਈ ਖੜੇ, ਕਿਉਂਕਿ ਆਪਾਂ ਤੇ ਘਾਟੇ ਨਾ ਦੇਣੀ ਆ, ਇਹਦੇ ਚ ਕਿਹੜੀ ਗੱਲ।
ਹਾਂ, ਹਾਂਜੀ ਹਾਂਜੀ।
ਤੇ ਚਰਬੀ ਚਰਬੀ ਮਾਰਨ ਦੀ ਦਵਾਈ ਰਖਾਈ ਜੇ, 3 ਦਿਨ ਹੋ ਗਏ ਦਵਾਈ ਰਖਾਈ ਨੂੰ। ਹੁਣ ਕਿਸੇ ਨੂੰ ਲੋੜ ਨਹੀਂ ਕਿ ਕੋਈ ਇਲਾਜ ਕਰਨ ਦੀ, ਕੋਈ ਦਵਾਈ ਰਖਾਉਣ ਦੀ, ਕੁਛ ਕਰਨ ਦੀ ਲੋੜ ਨਹੀਂ। ਹੁਣ ਝੋਟੀ ਅੱਜ ਜਿਹੜੀ ਹੈ ਨਾ, ਅੱਜ ਝੋਟੀ 35,000 ਹੀ ਘਾਟੇ ਨਾਲ ਦੇ ਦਿੰਦੇ ਆ। ਜਿਹੜਾ ਦਵਾਈ ਦਾਰੂ ਰਾਪਰਾ ਹੋਇਆ ਉਹ ਵੱਖਰੀ ਗੱਲ, ਇੱਕ 35 ਦੀ ਕੱਟੀ ਪੈਂਦੀ ਅੱਜ 35 ਲੱਖ ਦੀ ਹੋਰ ਛੋੜ ਕਰ ਦਿੰਦੇ 5000, ਬਾਕੀ ਜੱਗੀ ਜੋ ਆਖੇ।
ਤੇ ਲੱਖ ਦੀ ਦੇਣੀ।
ਤੋਕੜਾਂ ਦਾ ਭਾਈ ਆ ਇਹਦਾ, ਪਰ ਹੈਗੀ ਤਾਜੀ ਜੇ।
ਤੋਕੜਾਂ ਦਾ ਭਾਅ ਹੀ ਆ, ਝੋਟੀ ਬੜੀ ਚੰਗੀ।
ਹੋਰ 2000 ਕਰਦਾ ਕਿੱਥੇ
90 ਦੀ ਦੇ ਦਾਂਗੇ ਬਸ,
90 ਦੀ ਜਾਂਦੀ ਹੁਣ ਫਿਰ।
90 ਦੀ ਦੇ ਦਾਂਗੇ।
90 ਤੋਂ ਨਾ ਕੋਈ ਸਾਨੂੰ ਹੁਣ ਆਖੇ 45
ਆਹ
ਹਾਂ, ਇਹ ਆ ਵੀ ਸਾਨੂੰ ਟਾਈਮ
50,000 ਰੁਪਈਆ ਸਾਨੂੰ ਘਟਣਾ ਵਾ ਇਹਦਾ, ਵੀ
ਘਟਣਾ, ਹਾਂਜੀ ਹਾਂਜੀ।
ਘਾਟਾ ਹੀ ਡਿਆ ਸਾਨੂੰ।
50,000 ਰੁਪਈਆ ਘਟਣਾ, ਪਰ ਕੱਟੀ ਦੁੱਧ 12 ਕਿਲੋ ਭਰੀ ਜਾਊਗੀ।
ਠੀਕ ਹੈ, ਠੀਕ ਹੈ।
ਹਾਲੇ ਮਿਲਦੀ ਟੀਕੇ ਨਾਲ ਜੇ, ਜਿਹੜਾ ਭੈਣ ਭਰਾ ਨੇ ਇਹ ਨਾ ਕੋਈ ਸਾਨੂੰ ਆਖੇ, ਮਿਲਦੀ ਟੀਕੇ ਨਾਲ ਜੀ।
ਬਾਕੀ ਸਿੰਗੀ ਸਾਂਗੀ ਵੇਖੋ ਝੋਟੀ ਦੀ ਚੰਗੀ ਆ,
ਹਾਂਜੀ ਹਾਂਜੀ।
ਸੂਈ ਨੂੰ 12-13 ਦਿਨ ਹੋ ਗਏ ਆ।
ਇਹ ਪੱਖੋਂ ਨਹੀਂ ਮਾੜੀ।
ਬੱਚਾ ਚਲੋ ਮਰਿਆ, ਮੈਂ ਤਾਂ ਕੱਢਿਆ ਸੀ, ਮਤਲਬ ਕਿ ਮੈਂ ਸੁੱਟਣ ਦੀ ਚਰਬੀ ਚੁਰਬੀ ਜੀ।
ਹਾਂਜੀ।
ਚਲੋ ਗੱਲ ਇਸ ਤਰ੍ਹਾਂ ਵਾ ਵੀ ਦਵਾਈ ਦਾਰੂ ਰਾਪਰਾ, ਹੁਣ 3 ਦਿਨ ਦਵਾਈ ਫੇਰ ਰਖਾਤੀ ਆ, ਐ ਬਿਲਕੁਲ ਠੀਕ ਆ, ਇਲਾਜ ਇਹਦਾ ਫੁੱਲ ਹੋਇਆ ਵਾ। ਆ ਕੇ ਵੇਖ ਕੇ ਫਿਰ ਭੈਣ ਭਰਾ ਕੋ ਖੜੋ। ਚਲੋ ਸਤਿ ਸ੍ਰੀ ਅਕਾਲ।